ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦਾ ਅਰਥ ਕਰਾਂਗੇ। ਅੱਜ ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ ਦੇ ਚੌਥੇ ਸ਼ਬਦ ਦੀ ਵਾਰੀ ਹੈ ਜੀ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਇੰਦਰ ਲੋਕ ਸਿਵ ਲੋਕੇ ਜੇਥੋ, ਉਛੇ ਤਪ ਕਰ ਬਾਰ ਏਬੋ। ਇੰਦਰ ਲੋਕ ਸਿਵ ਲੋਕੇ ਜੇਥੋ, ਉਛੇ ਤਪ ਕਰ ਬਾਰ ਏਬੋ। ਕਿਆ ਮੰਗਿਓ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ ਰਹਾਉ। ਕਿਆ ਮੰਗਿਓ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ ਰਹਾਉ। ਸੋਭਾ ਰਾਜ ਬਿਵੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਸੋਭਾ ਰਾਜ ਬਿਵੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਪੁੱਤਰ ਕਲੱਤਰ ਲక్ష్ਮੀ ਮਾਇਆ, ਇੰਤੇ ਕਉ ਕਵਨੇ ਸੁਖ ਪਾਇਆ। ਪੁੱਤਰ ਕਲੱਤਰ ਲక్ష్ਮੀ ਮਾਇਆ, ਇੰਤੇ ਕਉ ਕਵਨੇ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮੋ ਰਾਮ ਕੋ ਨਾਮਾ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮ ਕੋ ਨਾਮਾ। ਇਸ ਸ਼ਬਦ ਵਿੱਚ ਭਗਤ ਜੀ ਆਖਦੇ ਹਨ ਜੀ ਕਿ ਜੇਕਰ ਕੋਈ ਜੀਵ ਨਿਕੰਮੇ ਜਪ ਤਪ ਕਰਕੇ ਇੰਦਰ ਲੋਕ ਅਤੇ ਸ਼ਿਵ ਲੋਕ ਵੀ ਚਲਾ ਜਾਵੇ, ਫਿਰ ਵੀ ਉੱਥੋਂ ਨਿਕਲ ਕੇ ਬਾਹਰ ਆ ਜਾਵੇਗਾ ਜੀ। ਭਾਵ ਇਸ ਦੁਨੀਆ ਵਿੱਚ ਪਰਤ ਆਵੇਗਾ ਜੀ। ਭਾਵ ਭਗਤ ਜੀ ਆਖਦੇ ਹਨ ਕਿਉਂਕਿ ਗੁਰਸ਼ਬਦ Gurbani ਨਾਮ ਸਿਮਰਨ ਤੋਂ ਬਿਨਾਂ ਇਹ ਜਪ ਤਪ ਜੋ ਹੈ ਝੂਠ ਦਾ ਹੈ ਜੀ, ਜਿਸ ਨਾਲ ਕੁਝ ਅੰਤ ਕੁਝ ਨਹੀਂ ਸਵਰਦਾ ਜੀ। ਫਿਰ ਭਗਤ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਪਾਸੋਂ ਮੈਂ ਕੀ ਮੰਗਾਂ ਜੀ? ਕੁਝ ਵੀ ਇਸ ਜਗਤ ਸੰਸਾਰ ਵਿੱਚ ਸਥਾਈ ਨਹੀਂ ਹੈ ਜੀ, ਸਦਾ ਰਹਿਣ ਵਾਲਾ ਨਹੀਂ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਮੇਰੀ ਪਰਮੇਸ਼ਰ ਪ੍ਰਭ ਅੱਗੇ ਇਹ ਬੇਨਤੀ ਹੈ ਜੀ, ਪਰਮੇਸ਼ਰ ਮੇਰੇ ਉੱਤੇ ਕਿਰਪਾ ਕਰਕੇ ਮੇਰੇ ਮਨ ਵਿੱਚ ਪਰਮੇਸ਼ਰ ਰੂਪ ਰਾਮ ਦਾ ਗੁਰਸ਼ਬਦ Gurbani ਨਾਮ ਨੂੰ ਟਿਕਾ ਦਿਓ ਜੀ, ਰਹਾਓ। ਫਿਰ ਭਗਤ ਜੀ ਆਖਦੇ ਹਨ, ਇਸ ਜਗਤ ਸੰਸਾਰ ਦੀ ਸੋਭਾ, ਰਾਜ, ਵੈਭਵ, ਭਾਵ ਮਾਇਆਵੀ ਪਦਾਰਥੀ ਪਦਾਰਥਾਂ ਦੇ ਆਰਾਮ, ਵਡਿਆਈ, ਆਦਿ ਇਹਨਾਂ ਵਿੱਚੋਂ ਅੰਤ ਵੇਲੇ ਕੋਈ ਵੀ ਸਹਾਇਕ ਨਹੀਂ ਹੁੰਦਾ ਜੀ। ਫਿਰ ਭਗਤ ਜੀ ਆਖਦੇ ਹਨ, ਪੁੱਤਰ, ਇਸਤਰੀ, ਲక్ష్ਮੀ, ਮੋਹ ਮਾਇਆ ਵੀ ਪਦਾਰਥਾਂ ਤੋਂ ਭਲਾ ਕਿਸੇ ਨੇ ਅੱਜ ਤੱਕ ਆਤਮਿਕ ਸੁੱਖ ਪਾਇਆ ਹੈ ਜੀ? ਫਿਰ ਭਗਤ ਜੀ ਆਖਦੇ ਹਨ ਕਿ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਤੋਂ ਬਿਨਾਂ ਹੋਰ ਕੋਈ ਵੀ ਵਸਤੂ ਅੰਤ ਵੇਲੇ ਕਿਸੇ ਕੰਮ ਦੀ ਨਹੀਂ ਹੈ ਜੀ, ਅਤੇ ਨਾ ਹੀ ਅੰਤ ਵੇਲੇ ਕਿਸੇ ਦੇ ਨਾਲ ਸਹਾਈ ਹੁੰਦੀ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਮੇਰੇ ਤੇ ਕਿਰਪਾ ਕਰਕੇ ਮੇਰੇ ਮਨ ਵਿੱਚ ਪਰਮੇਸ਼ਰ ਰੂਪ ਰਾਮ ਦਾ ਗੁਰਸ਼ਬਦ Gurbani ਨਾਮ ਵਸਾ ਦਿਓ ਜੀ। ਗੁਰਸ਼ਬਦ Gurbani ਨਾਮ ਰੂਪ ਧਨ ਹੀ ਅਸਲ ਧਨ ਹੈ ਜੀ, ਜੋ ਅੰਤ ਵੇਲੇ ਔਰ ਇੱਥੇ ਉੱਥੇ ਸਦਾ ਤੁਹਾਡੇ ਸਹਾਈ ਹੋਵੇਗਾ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਉਪਦੇਸ਼ ਦਿੰਦੇ ਹਨ ਜੀ ਕਿ ਇਸ ਜਗਤ ਸੰਸਾਰ ਵਿੱਚ ਮਾਇਆਵੀ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਬੜੇ ਲੋਕ ਕਈ ਤਰ੍ਹਾਂ ਦੇ ਜਪ ਤਪ ਕਰਦੇ ਹਨ ਜੀ। ਉਹ ਝੂਠੇ ਜਪ ਤਪ ਕਾਰਨ ਉਹ ਕਈ ਵਾਰੀ ਇੰਦਰ ਲੋਕ, ਸ਼ਿਵ ਲੋਕ ਚਲੇ ਜਾਂਦੇ ਹਨ ਜੀ। ਪਰ ਭਗਤ ਜੀ ਆਖਦੇ ਹਨ, ਉਸ ਉਸ ਉੱਥੇ ਕੀ ਰੱਖਿਆ ਹੋਇਆ ਹੈ ਜੀ? ਉਸ ਦਾ ਕੋਈ ਫਾਇਦਾ ਨਹੀਂ ਹੈ ਜੀ, ਤੇ ਨਾ ਹੀ ਸਾਕ ਸੰਬੰਧੀਆਂ ਤੋਂ ਕੁਛ ਅੰਤ ਵੇਲੇ ਲਾਭ ਪ੍ਰਾਪਤ ਹੁੰਦਾ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਮਨੁੱਖਾ ਜੀਵਨ ਵਿੱਚ ਮਨੁੱਖਾ ਅਮੋਲ ਨੂੰ ਅਮੋਲਕ ਬਣਾਉਣ ਲਈ, ਸਫਲ ਮਨੋਰਥ ਹੋਣ ਲਈ ਕੇਵਲ ਅਤੇ ਕੇਵਲ ਪਰਮੇਸ਼ਰ ਹਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਨੂੰ ਆਪਣੇ ਮਨ ਵਿੱਚ ਵਸਾਉਣਾ ਚਾਹੀਦਾ ਹੈ ਜੀ। ਜਿਸ ਤਰ੍ਹਾਂ ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ 'ਚ ਭਗਤ ਜੀ ਆਖਦੇ ਹਨ, ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮ ਕੋ ਨਾਮਾ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮ ਕੋ ਨਾਮਾ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।